Rashtrya police samaachar. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਮਾਨਸਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਕਾਰਵਾਈ ਕਰਦੇ ਹੋਏ 1000 ਨਸ਼ੀਲੀਆਂ ਗੋਲੀਆਂ ਅਤੇ 1200 ਸਿਗਨੇਚਰ ਕੈਪਸੂਲ, 25,000 ਰੁਪਏ ਡਰੱਗ ਮਨੀ ਸਮੇਤ ਇੱਕ ਫੋਰਚੂਨਰ ਗੱਡੀ ਬਰਾਮਦ ਕੀਤੀ। ਮਿਤੀ 4/10/2025। ਸ਼੍ਰੀ ਭਗੀਰਥ ਸਿੰਘ ਮੀਨਾ IPS, senior police ਕਪਤਾਨ ਮਾਨਸਾ ਜੀ ਨੇ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਕਿ ਸ਼੍ਰੀ ਗੌਰਵ ਯਾਦਵ IPS, ਮਾਣਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ ਸ਼੍ਰੀ ਹਰਜੀਤ ਸਿੰਘ IPS, Deputy Inspector General Police Bathinda Range ਜੀ ਦੀ ਅਗਵਾਈ ਹੇਠ ਮਾਨਸਾ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ 1000 ਨਸ਼ੀਲੀਆਂ ਗੋਲੀਆਂ ਅਤੇ 1200 ਸਿਗਨੇਚਰ ਕੈਪਸੂਲ, 25,000 ਰੁਪਏ ਡਰੱਗ ਮਨੀ ਸਮੇਤ ਇੱਕ ਫੋਰਚੂਨਰ ਗੱਡੀ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਸ਼੍ਰੀ ਮਨਮੋਹਨ ਸਿੰਘ ਐਸਪੀ ਮਾਨਸਾ ਜੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸ਼੍ਰੀ ਜਸਵਿੰਦਰ ਸਿੰਘ ਡੀਐਸਪੀ ਮਾਨਸਾ ਦੇ ਦੇਖ ਰੇਖ ਹੇਠ ਥਾਣੇ ਬਲਕੌਰ ਸਿੰਘ ਇੰਚਾਰਜ ਸੀਆਈਏ ਮਾਨਸਾ ਦੀ ਅਗਵਾਈ ਵਿੱਚ ਮਿਤੀ 3/10/2025 ਨੂੰ ਸਰਬ ਸਵਰਨ ਕੌਰ ਸੀਆਈਏ ਸਟਾਫ ਵੱਲੋਂ ਸਮੇਤ ਸਾਥੀਆਂ ਦੌਰਾਨੇ ਗਸ਼ਤ ਪਿੰਡ ਗਹਿਲੇ ਤੋਂ ਪਿੰਡ ਗਾਗੋਵਾਲ ਰੋਡ ਪਰ ਨੇੜੇ ਟਾਵਰ ਵਰਕਸ ਨਾਕਾਬੰਦੀ ਕਰਕੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਚੈਕਿੰਗ ਦੌਰਾਨ ਹੀ ਇੱਕ ਫੋਰਚੂਨਰ ਗੱਡੀ ਪਿੰਡ ਗਾਗੋਵਾਲ ਦੀ ਤਰਫੋਂ ਆਈ, ਜਿਸ ਨੂੰ ਰੋਕ ਕੇ ਵਿੱਚ ਬੈਠੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜਿਸ ਦੇ ਨਾਮ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਅੰਗਰੇਜ਼ ਸਿੰਘ ਵਾਸੀ ਫੱਗੂ ਜ਼ਿਲ੍ਹਾ ਸਿਰਸਾ, ਹੈਪੀ ਪੁੱਤਰ ਰੁਲਦੂ ਸਿੰਘ ਵਾਸੀ ਰਾਮਦਿੱਤੇ ਵਾਲਾ ਜ਼ਿਲ੍ਹਾ ਮਾਨਸਾ ਹਨ, ਜਿਨ੍ਹਾਂ ਪਾਸੋਂ ਫੋਰਚੂਨਰ ਗੱਡੀ ਵਿੱਚੋਂ 1000 ਨਸ਼ੀਲੀਆਂ ਗੋਲੀਆਂ ਅਤੇ 1200 ਸਿਗਨੇਚਰ ਕੈਪਸੂਲ, 25,000 ਰੁਪਏ ਡਰੱਗਸ ਮਨੀ ਬਰਾਮਦ ਹੋਈ, ਜਿਸ ਤੇ ਮੁੰਨ ਨੰਬਰ 290 ਮਿਤੀ 3/10/2025 ਅਰਧ 21 6185 NDPS act 223 BNS ਥਾਣਾ ਸਦਰ ਮਾਨਸਾ ਦਰਜ ਰਜਿਸਟਰਡ ਕੀਤਾ ਗਿਆ। ਇਸ ਸੰਬੰਧੀ ਐਸਪੀ ਮਾਨਸਾ ਜੀ ਵੱਲੋਂ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਗ੍ਰਿਫਤਾਰ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਮੁਕੱਦਮਾਤ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਹਨਾਂ ਨੂੰ ਬੈਕਵਰਡ ਅਤੇ ਫਾਰਵਰਡ ਲਿੰਕਾਂ ਤੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਦੇਖ ਰਹੇ ਹੋ ਪਰਮਜੀਤ ਸਿੰਘ ਜੀ ਦੀ ਖਾਸ ਰਿਪੋਰਟ।
ਤੇ ਗੋਲੀਆਂ ਬਰਾਮਦ ਕੀਤੀਆਂ, ਕਿੰਨੀ ਮਾਤਰਾ 'ਚ ਗੋਲੀਆਂ ਨੇ, ਕੌਣ ਦੋਸ਼ੀ ਹੈ?
ਕੱਲ੍ਹ ਸਾਡਾ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਦਰ ਥਾਣੇ ਦੀ ਹੱਦ ਦੇ ਵਿੱਚ ਸਾਡੇ ਸੀਆਈਏ ਦੇ ਮੈਡਮ ਨੇ ਥਾਣੇਦਾਰ ਸਵਰਨਜੀਤ ਸਵਰਨ ਕੌਰ, ਆਪਣੇ ਡੀਐਸਪੀ ਡੀ ਔਰ ਇੰਚਾਰਜ ਸੀਆਈਏ, ਇਹਨਾਂ ਦੇ ਦੇਖ ਰੇਖ ਹੇਠ ਇਹਨਾਂ ਨੇ ਜਿਹੜੀ ਉੱਥੇ ਜਦੋਂ ਗਸ਼ਤ ਔਰ ਨਾਕੇ ਦੀ ਕਾਰਵਾਈ ਚੱਲ ਰਹੀ ਸੀਗੀ, ਇੱਕ ਸ਼ੱਕੀ ਫੋਰਚੂਨਰ ਨੂੰ ਰੋਕਿਆ, ਜਿਹਦੇ ਵਿੱਚੋਂ ਜਿਹੜੇ ਦੋ ਬੰਦੇ, ਅਰਸ਼ਦੀਪ ਸਿੰਘ, ਇਹ ਹੈਗਾ ਜ਼ਿਲ੍ਹਾ ਸਿਰਸੇ ਦਾ, ਔਰ ਹੈਪੀ ਰਮਦੱਤੇ ਵਾਲਾ ਜਿਹੜਾ ਮਾਨਸਾ ਦੇ ਨੇ। ਇਹਨਾਂ ਦੀ ਜਿਹੜੀ ਸਰਚ ਦੇ ਵਿੱਚ ਜਿਹੜੀ ਅਚਨਚੇਤ ਜਦੋਂ ਇਹ ਕੀਤੀ ਗਈ ਤੇ ਵਿੱਚੋਂ 1000 ਜਿਹੜੀਆਂ ਨਸ਼ੀਲੀਆਂ ਗੋਲੀਆਂ, that is ਐਟੀਜ਼ੋਲਮ, ਔਰ 1,00,200 ਸਿਗਨੇਚਰ ਕੈਪਸੂਲ ਔਰ 25,000 ਰੁਪਏ ਜਿਹੜਾ ਡਰੱਗ ਮਨੀ ਜਿਹੜੀ ਇਹਨਾਂ ਕੋਲੋਂ ਰਿਕਵਰ ਹੋਈ ਹੈ। ਔਰ ਅਸੀਂ ਇਹਨਾਂ ਦੀ ਉਸੇ ਵੇਲੇ ਮੌਕੇ ਤੇ ਅਰੈਸਟ ਕਰਕੇ ਅੱਜ ਅਸੀਂ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਬਾਅਦ 'ਚ ਜਿਹੜੀ ਇਹਦਾ ਫਾਰਵਰਡ ਔਰ ਬੈਕਵਰਡ ਜਿਹੜੀ ਲਿੰਕੇਜਸ ਆ, ਇਹ ਕਿੱਥੋਂ ਲੈ ਕੇ ਆਏ ਆ, ਕੀ ਇਹਨਾਂ ਦੀ ਮੋਡਸ ਆਪਰੈਂਡੀ ਹੈ, ਇਹ ਸਾਰਾ ਤਹਿ ਤੱਕ ਜਾ ਕੇ ਫਿਰ ਅਸੀਂ ਇਹਨੂੰ ਜਿਹੜਾ ਕਲਮੀਨੇਟ ਕਰਾਂਗੇ ਇਸ ਕੇਸ ਨੂੰ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ?
ਪਹਿਲਾਂ ਜਿਹੜਾ ਰਮਦਿੱਤੇ ਵਾਲਾ ਮੁੰਡਾ ਹੈ, ਇੱਥੇ ਇੱਕ 2021 ਦਾ ਚੋਰੀ ਦਾ ਪਰਚਾ ਜ਼ਰੂਰ ਹੈਗਾ, ਬਾਕੀ ਹੋਰ ਕੋਈ ਪਰਚਾ ਨਹੀਂ ਹੈ।
ਇਹ ਦੱਸਿਆ ਨਹੀਂ ਸਰ, ਕਿੱਥੋਂ ਲੈ ਕੇ ਆਂਦੇ ਤੇ ਵੇਚਦੇ ਕਿੱਥੇ ਸੀ?
ਹਾਂ, ਜਿਵੇਂ ਮੈਂ ਦੱਸਿਆ, ਕਿਉਂਕਿ ਇਨੀਸ਼ੀਅਲੀ ਜਿਹੜੀ ਅਜੇ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਨੂੰ ਫੜਿਆ ਹੈ, ਹੁਣ ਇਹਨਾਂ ਦਾ ਰਿਮਾਂਡ ਲੈ ਕੇ ਉਸ ਤੋਂ ਬਾਅਦ ਜਿਹੜੀ ਆ ਜਿਹੜੀ ਘੋਖ ਡੂੰਘਾਈ ਨਾਲ ਜਿਹੜੀ ਅਸੀਂ ਇਹਨਾਂ ਦੀ ਕਰਕੇ ਪੁੱਛਗਿੱਛ, ਫਿਰ ਇਸ ਚੀਜ਼ ਦਾ ਸਾਰਾ ਸਿੱਟਾ ਕੱਢਾਂਗੇ ਕਿ ਆਉਂਦੀ ਕਿੱਥੋਂ ਹੈ ਔਰ ਜਾਂਦੀ ਕਿੱਥੇ ਹੈ। ਪੂਰਾ ਬੈਕਵਰਡ ਔਰ ਫਾਰਵਰਡ ਲਿੰਕ ਅਸੀਂ ਕੱਢਾਂਗੇ।
ਦੋਸ਼ੀ ਸਰ ਦੋ ਇੱਕ ਵੱਧ ਵੀ ਸਕਦੇ?
ਦੋਸ਼ੀ।